ਪਰ ਬਾਕੀਆਂ ਦੇ ਉੱਤੇ ਤੁਸੀਂ ਕਾਰਵਾਈ ਵੇਖੋ ਕਿਹੋ ਜਿਹੀ ਹੋਈ। 1400 ਦੇ ਕਰੀਬ ਅਫਸਰਾਂ ਨੂੰ ਸਜ਼ਾ ਹੋਈ, 590, 592 ਟੂ ਬੀ ਪ੍ਰੀਸਾਈਜ਼, ਨੂੰ ਡਿਸਮਿਸ ਕੀਤਾ ਗਿਆ, ਨੌਕਰੀਓਂ ਖਾਰਜ ਕੀਤਾ ਗਿਆ। ਔਰ ਇਹ ਵੀ ਪ੍ਰਤਾਪ ਸਿੰਘ ਕੈਰੋਂ ਨੇ ਵੇਖਿਆ ਕਿ ਜੋ ਹੋ ਰਿਹਾ ਵਾ, ਇਹ ਟਿਪ ਆਫ the iceberg ਆ। ਭ੍ਰਸ਼ਟ ਸਿਰਫ ਅਫਸਰ ਨਹੀਂ, ਭ੍ਰਸ਼ਟ ਮੰਤਰੀ ਵੀ ਨੇ, ਜਿਹੜੇ ਨਾਨ ਅਫੀਸ਼ੀਅਲ ਸੀ ਉਹ ਵੀ ਭ੍ਰਸ਼ਟ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਭ੍ਰਸ਼ਟ ਨੇ ਔਰ ਬੇਨਾਮੀ ਟ੍ਰਾਂਜੈਕਸ਼ਨਸ ਵੀ ਹੋ ਰਹੀਆਂ ਨੇ। ਸੋ ਉਹਨਾਂ ਨੇ ਫਿਰ ਕਈ ਕਮੇਟੀਆਂ ਦਾ ਗਠਨ ਕੀਤਾ। ਜੇ ਵਾਕਈ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦੇ ਵਿੱਚ ਵਾਸਤੇ ਸੁਹਿਰਦ ਜੇ, ਤੇ ਜਿਹੋ ਜਿਹੇ ਕਦਮ ਪ੍ਰਤਾਪ ਸਿੰਘ ਕੈਰੋਂ ਨੇ ਚੁੱਕੇ, ਉਹੋ ਜਿਹੇ ਕਦਮ ਅੱਜ ਵੀ ਚੁੱਕਣ ਦੀ ਲੋੜ ਆ। ਸੋ ਮੈਂ ਦੱਸ ਰਿਹਾ ਵੀ ਕਈ ਕਮੇਟੀਆਂ ਬਣਾਈਆਂ। ਦਿਲਚਸਪ ਗੱਲ ਇਹ ਆ ਕਿ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਵੀ ਇਲਜ਼ਾਮ ਲੱਗਦੇ ਰਹੇ ਕਿ ਪ੍ਰਤਾਪ ਸਿੰਘ ਕੈਰੋਂ ਤੇ ਉਹਨਾਂ ਦਾ ਪਰਿਵਾਰ ਜਿਹੜਾ ਵਾ ਭ੍ਰਸ਼ਟ ਆ, ਔਰ ਇਲਜ਼ਾਮ ਲਾਉਣ ਵਾਲਾ ਸੀ ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਮ ਸ਼ਰਮਾ। ਸੋ ਹੋਰ ਵੀ ਦਿਲਚਸਪ ਗੱਲ ਇਹ ਆ ਕਿ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਕਮੇਟੀ ਬਣਾਈ ਔਰ ਉਹਦਾ ਚੇਅਰਪਰਸਨ ਕੌਣ ਬਣਾਇਆ? ਸ਼੍ਰੀ ਰਾਮ ਸ਼ਰਮਾ। ਔਰ ਉਹਨੂੰ ਇੱਕ ਆਈਜੀ ਦਿੱਤਾ, ਸੀਨੀਅਰ ਅਫਸਰ ਦਿੱਤਾ ਉਹਦੀ ਮਦਦ ਵਾਸਤੇ ਵੀ ਤੂੰ ਇਨਕੁਆਇਰੀ ਕਰ। ਔਰ ਫਿਰ ਇਨਕੁਆਇਰੀ ਜਿਹੜੀ ਹੈ ਸ਼ੁਰੂ ਹੋ ਗਈ। ਜਿੰਨੇ ਐਮਐਲਏ ਆ, ਐਮਐਲਸੀਜ਼ ਆ, ਐਮਐਲਸੀ ਅਪਰ ਹਾਊਸ ਹੁੰਦਾ ਜਿਵੇਂ ਰਾਜ ਸਭਾ ਨਾ, ਉਦੋਂ ਪੰਜਾਬ 'ਚ ਵੀ ਐਮਐਲਸੀ ਹੁੰਦੀ ਸੀ। ਉਹਨਾਂ ਦੇ ਐਮਐਲਏ ਨੂੰ ਨੋਟਿਸ ਗਏ ਵੀ ਦੱਸੋ ਤੁਹਾਡੇ ਕੀ ਪ੍ਰਾਪਰਟੀਆਂ ਆ, ਕੀ ਰਿਟਰਨ ਫਾਈਲ ਕਰ ਰਹੇ ਜੇ ਤੁਸੀਂ। ਔਰ ਫਿਰ ਇਨਕੁਆਇਰੀ ਜਿਹੜੀ ਆ ਉਹ ਚੱਲਣ ਲੱਗ ਪਈ।